ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਧੱਕੇਸ਼ਾਹੀ ਤੇ ਦੂਜੇ ਪਾਸੇ ਹੁਣ ਉਹਨਾਂ ਦੇ ਭਰਾ ਦੇ ਨਾਲ ਵੀ ਸਰਕਾਰ ਸਟੰਟ ਖੇਲਣੇ ਸ਼ੁਰੂ ਕਰ ਰਹੀ ਹੈ। ਇਹ ਦੱਸ ਦਈਏ ਕਿ ਹੁਣ ਲਗਾਤਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਹੱਕ ਦੇ ਵਿੱਚ ਸਿੱਖ ਜਥੇਬੰਦੀਆਂ ਆਈਆਂ ਨੇ ਤੇ ਉੱਥੇ ਹੀ ਸਰਕਾਰਾਂ ਨੂੰ ਲੈ ਕੇ ਫਿਰ ਤੋਂ ਪਲਟਵਾਰ ਕਰਨਾ ਸ਼ੁਰੂ ਕਰ ਦਿੱਤਾ ਹੈ। ਤੇ ਦੱਸ ਦਈਏ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਜਾਣਬੁੱਝ ਕੇ ਸਰਕਾਰ ਝੂਠੇ ਪਰਚੇ ਪਾ ਰਹੀ ਹੈ ਤੇ ਆਪਣੇ ਹਮੇਸ਼ਾ ਹੀ ਸਿੱਖਾਂ ਨੂੰ ਗੁਲਾਮ ਬਣਾਉਣ ਦੇ ਲਈ ਸਰਕਾਰਾਂ ਨੇ ਨਵੀਆਂ ਕੋਸ਼ਿਸ਼ਾਂ ਕੀਤੀਆਂ ਨੇ, ਪਰੰਤੂ ਸਿੱਖ ਹਮੇਸ਼ਾ ਦਬਦੇ ਨਹੀਂ। ਤੇ ਜਿਸ ਦੇ ਦੌਰਾਨ ਇਹ ਬਿਆਨ ਦੇ ਕੇ ਫਿਰ ਤੋਂ ਜਿਹੜਾ ਕਿ ਸਰਕਾਰ ਨੂੰ ਸਿੱਖ ਜਥੇਬੰਦੀਆਂ ਨੇ ਲਲਕਾਰਿਆ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਦੀ ਰਿਹਾਈ ਦੀ ਅਤੇ ਉਹਨਾਂ ਦੇ ਭਰਾ ਦੀ ਰਿਹਾਈ ਨੂੰ ਲੈ ਕੇ ਮੰਗ ਕੀਤੀ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਬੰਦਿਆ ਵੇਖੀ ਜਾ ਚੁੱਪ ਕਰਕੇ ਰੰਗ ਦੁਨੀਆਦਾਰੀ ਦੇ, ਬੰਦਿਆ ਵੇਖੀ ਜਾ ਚੁੱਪ ਕਰਕੇ।
ਹਾਂਜੀ ਬਾਬਾ ਜੀ।
ਹਾਂਜੀ।
ਰੰਗ ਤਾਂ ਛੱਡੋ, ਜਿਹੜੇ ਅੱਜ ਕੱਲ੍ਹ ਆਹ ਜੋ ਚੱਲ ਰਿਹਾ ਵਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੀਬਾ ਵਾਹਿ ਖਾਲਸਾ ਵਾਹਿ ਫਤਿਹ। ਕੀ ਦਸੀਏ, ਨਾਨਕ ਦੁਨੀਆ ਕੈਸੀ ਹੋਈ। ਗੁਰੂ ਨਾਨਕ ਸਾਹਿਬ ਕਹਿ ਗਏ ਨੇ ਵੀ ਇਹ ਜਿਹੜੀ ਦੁਨੀਆ ਨਾ ਸੱਚ ਨੂੰ ਝੂਠ ਬਣਾ ਰਹੀ ਹੈ ਤੇ ਝੂਠ ਨੂੰ ਸੱਚ ਬਣਾ ਰਹੀ ਹੈ। ਜਿਹੜੀ ਤੁਸੀਂ ਗੱਲ ਕੀ ਵੀ ਅੱਜ ਦੇ ਬਾਰੇ ਗੱਲ ਦੱਸੋ ਵੀ ਅੱਜ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਭਰਾ ਤੇ ਵੱਡੇ ਭਰਾ ਤੇ ਝੂਠਾ ਸੱਚਾ ਇਲਜ਼ਾਮ ਹੈ, ਇਹ ਤੇ ਨਿਰੰਕਾਰ ਜਾਣਦਾ। ਪਰ ਜਿੱਥੇ ਤੱਕ ਅਸੀਂ ਸਰੀਰ ਨੂੰ ਪੜ੍ਹ ਲਈਦਾ, ਉਹ ਇੱਕ ਸਿਆਣੇ ਦੀ ਕਹਾਵਤ ਆ, ਰਵਤਾਰ ਗਵਤਾਰ ਦਸਤਾਰ, ਇਹ ਤਿੰਨ ਚੀਜ਼ਾਂ ਦਰਸਾਉਂਦੀਆਂ ਨੇ। ਚੋਰ ਹੈ, ਸਾਧ ਹੈ ਕਿ ਕੀ ਹੈ, ਬੜਬੋਲਾ ਹੈ, ਝੂਠਾ ਹੈ, ਫਰੇਬੀ ਹੈ, ਸਾਰਾ ਕੁਝ ਦੱਸਿਆ ਜਾਂਦਾ। ਪਰ ਬੇਟਾ ਗੱਲ ਇਸ ਤਰ੍ਹਾਂ ਵੀ ਇੱਥੇ ਨਾ ਐਵੇਂ ਲੱਗਣ ਲੱਗ ਪਿਆ, ਕੂੜ ਫਿਰਿਆ ਪ੍ਰਧਾਨ ਵੈ ਲਾ ਲਓ। ਹੁਣ ਕੂੜ ਦਾ ਪਸਾਰਾ ਤੇ ਇਹ ਨਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਵੇਂ ਸਹੁੰ ਚੁਕਾਈ ਗਈ, ਕਿਵੇਂ ਉੱਥੋਂ ਲਿਆਂਦਾ ਗਿਆ ਡਿਬਰੂਗੜ੍ਹ ਤੋਂ, ਜਹਾਜ਼ 'ਚ ਲਿਆਂਦਾ, ਫਿਰ ਫੋਰਸਾਂ ਦੇ ਅੰਡਰ ਲੈ ਕੇ ਆਏ ਨੇ, ਸਹੁੰ ਚੁਕਾਈ ਹੈ, ਪਬਲਿਕ ਦੇ ਨਾਲ ਨਹੀਂ ਮਿਲਣ ਦਿੱਤਾ ਗਿਆ, ਨਾ ਮੀਡੀਆ ਦੇ ਨਾਲ ਰੂਬਰੂ ਹੋਣ ਦਿੱਤਾ ਗਿਆ। ਸਾਡੀ ਜਿਹੜੀ ਕਾਨੂੰਨ ਦੀ ਕਿਤਾਬ ਹੈ ਉਸ ਨੂੰ ਵੀ ਪਿੱਛੇ ਕਰ ਦਿੱਤਾ। ਹਾਲਾਂਕਿ ਸਾਡਾ ਕਾਨੂੰਨ ਇਹ ਗੱਲ ਕਹਿੰਦਾ ਕਿ ਸਾਨੂੰ ਫਰੀਡਮ ਹੈ ਪੰਜਾਬ ਦੇ ਵਿੱਚ, ਪੂਰੇ ਭਾਰਤ ਵਿੱਚ, ਪਰ ਉਸ ਦਿਨ ਇਹ ਲੱਗਾ ਕਿ ਫਰੀਡਮ ਹੈ ਨਹੀਂ, ਅਸੀਂ ਗੁਲਾਮ ਹੈ। ਜਿਵੇਂ ਗੋਰੇ ਸਾਡੇ ਤੇ ਗੁਲਾਮੀਆਂ ਕਰਾਉਂਦੇ ਸਨ, ਸਾਨੂੰ ਦੱਬ ਕੇ ਰੱਖਦੇ ਸਨ, ਉਸੇ ਚੀਜ਼ ਦੇ ਅੰਡਰ ਅਸੀਂ। ਪ੍ਰਧਾਨ ਜਿਹੜੀ ਆਪਣੇ ਭਾਰਤ ਦੀ ਸੰਵਿਧਾਨ ਦੀ ਕਿਤਾਬ ਇਹ ਗੱਲ ਕਹਿੰਦੀ ਕਿ ਤੁਸੀਂ ਫਰੀਡਮ ਹੋ, ਤਾਂ ਤੁਸੀਂ ਬੁਲਾਰੇ ਹੋ, ਬੋਲ ਸਕਦੇ ਹੋ, ਜੋ ਤੁਹਾਡੇ ਅੰਦਰ ਤੁਸੀਂ ਕੱਢ ਸਕਦੇ ਹੋ। ਅੱਜ ਵੀ ਬ੍ਰਿਟਿਸ਼ ਗਵਰਨਮੈਂਟ ਦੇ ਕਿਤਾਬ 'ਚ ਇਹ ਗੱਲ ਹੈ।
ਇੱਥੇ ਵੀ ਲਾਗੂ ਹੋਈ ਹੈ। ਪਰ ਜਿਹੜੀ ਅੱਜ ਝੂਠੀ ਇੱਕ ਸੱਚੀ ਸਾਜ਼ਿਸ਼ ਹੈ, ਝੂਠੀ ਸਾਜ਼ਿਸ਼ ਹੈ, ਇਹ ਤੇ ਨਿਰੰਕਾਰ ਜਾਣਦਾ। ਪਰ ਜਿੱਥੋਂ ਤੱਕ ਅਸੀਂ ਬਾਡੀ ਲੈਂਗੁਏਜ ਤੋਂ ਜਾਣਦੇ ਹਾਂ, ਭਾਈ ਹਰਪ੍ਰੀਤ ਸਿੰਘ ਨਸ਼ੇ ਨਹੀਂ ਕਰਦਾ। ਇਹ ਝੂਠਾ ਨਸ਼ਾ ਪਾ ਦਿੱਤਾ ਗਿਆ, ਜਿਵੇਂ ਪਿਛਲੀਆਂ ਸਰਕਾਰਾਂ ਝੂਠਾ ਅਸਲਾ ਪਾ ਕੇ ਅੱਤਵਾਦੀ ਘੋਸ਼ਿਤ ਕਰ ਦਿੰਦੀ ਸੀ। ਕਿੰਨੇ ਨੌਜਵਾਨਾਂ ਨੂੰ ਐਵੇਂ ਇਨਕਾਊਂਟਰ ਕੀਤਾ ਗਿਆ, ਕਿਵੇਂ ਸ਼ਹੀਦ ਕੀਤਾ ਗਿਆ, ਕਿਵੇਂ ਨਜਾਇਜ਼ ਮਾਰ ਦਿੱਤੇ ਗਏ। ਉਹ ਕੰਮ ਹੁਣ ਚੱਲਣ ਲੱਗ ਪਿਆ। ਹੁਣ ਨਸ਼ਾ ਪਾ ਦਿੱਤਾ ਜਾਂਦਾ। ਹੁਣ ਜਵਾਨੀ ਨੂੰ ਜੇਲ੍ਹਾਂ 'ਚ ਚੁੱਕ ਚੁੱਕ ਮਾਰਾਂਗੇ ਨਸ਼ੇ ਦਾ ਨਾਂ ਦੇ ਦੇ ਕੇ।
ਹਾਂਜੀ।
ਪਰ ਜਿਹੜੇ ਨਸ਼ੇ ਤਸਕਰ ਨੇ, ਉਹਨਾਂ ਨੂੰ ਅਸੀਂ ਫੜਨ ਤੱਕ ਨਹੀਂ ਸਮਰੱਥ ਹੋ ਰਹੇ, ਆਪਣੇ ਕਾਮਯਾਬੀ ਨਹੀਂ ਕਰ ਰਹੇ। ਮੈਂ ਇਹ ਗੱਲ ਕਹਾਂਗਾ ਵੀ ਨਾ ਇਦਾਂ ਕਰੋ ਸਰਕਾਰੇ, ਇਹ ਸਦਾ ਦਿਨ ਬੁਲਬੁਲ ਨਹੀਂ ਰਹਿੰਦੇ। ਹਾਂਜੀ, ਇਹ ਸਦਾ ਦਿਨ ਇੱਕੋ ਜਿਹੇ ਨਹੀਂ ਰਹਿਣੇ। ਅੱਜ ਤੁਸੀਂ ਆਪਣੀ ਪੰਜਾਬ ਦੀ ਸਰਕਾਰ ਬਣਾਈ ਹੈ, ਅੱਜ ਇਹੋ ਜਿਹੇ ਕੰਮ ਕਰੋ। ਕਬੀਰ ਜਬ ਹਮ ਆਏ ਜਗਤ ਮੇਂ ਜਗ ਹੱਸੇ ਹਮ ਰੋਏ, ਐਸੀ ਕਰਨੀ ਕਰ ਚਲੋ ਹਮ ਹੱਸੇ ਜਗ ਰੋਏ। ਉਹ ਇਹੋ ਜਿਹਾ ਕੰਮ ਕਰੋ ਤੁਹਾਨੂੰ ਸੰਸਾਰ ਯਾਦ ਕਰੇ। ਇਹ ਨਾ ਕਰਿਓ ਵੀ ਨਜਾਇਜ਼ ਨਸ਼ੇ ਪਾ ਪਾ ਕੇ ਤੁਸੀਂ ਕਿਸੇ ਨੂੰ ਅੰਦਰ ਕਰ ਦੇਵੋ, ਨਜਾਇਜ਼ ਹਥਿਆਰ ਪਾ ਕੇ ਕਿਸੇ ਨੂੰ ਅੱਤਵਾਦੀ ਬਣਾ ਦਿਓ, ਨਜਾਇਜ਼ ਕੇਸ ਪਾ ਕੇ ਕਿਸੇ ਨੂੰ ਕੁਛ ਬਣਾ ਦਿਓ। ਇਹੋ ਜਿਹਾ ਕੰਮ ਨਾ ਕਰੋ, ਕਿਉਂਕਿ ਅਸੀਂ ਸਾਰੇ ਪੰਜਾਬ ਦੇ ਵਾਸੀ ਹਾਂ। ਪੰਜਾਬ ਇੱਕ ਬਹੁਤ ਵੱਡੀ ਇਹ ਸੋਨੇ ਦੀ ਚਿੜੀ ਸੀ, ਜਿਹੜੀ ਅੱਜ ਤੇ ਮੈਂ ਕਹਿੰਦਾ ਕਾਂ ਨਹੀਂ ਰਹਿਣ ਦਿੱਤਾ ਉੱਥੇ। ਚਿੜੀਆਂ ਤੇ ਕਿਤੇ ਕਾਂ ਵੀ ਹੈ ਨਹੀਂ ਉੱਥੇ ਹੁਣ, ਤੇ ਕਾਂ ਵੀ ਮਰ ਗਏ, ਆ ਨੈਟਵਰਕ ਖਾ ਗਏ ਸਾਡੇ। ਸੋ ਇਸ ਕਰਕੇ ਮੈਂ ਕਹਿੰਦਾ ਕਿ ਅੱਜ ਬੜਾ ਦੁੱਖ ਹੋਇਆ ਜਦੋਂ ਬਾਪੂ ਤਰਸੇਮ ਸਿੰਘ ਜੀ ਆਪਣੇ ਪੁੱਤਰ ਵਾਸਤੇ ਗੱਲ ਕਹਿ ਰਹੇ ਨੇ ਕਿ ਸਰਕਾਰ ਨੇ ਝੂਠੇ ਇਲਜ਼ਾਮ ਲਾ ਦਿੱਤੇ, ਸਰਕਾਰ ਨੇ ਝੂਠਾ ਕੇਸ ਪਾ ਦਿੱਤਾ। ਨਾ, ਇਦਾਂ ਦਾ ਕੰਮ ਨਾ ਕਰੋ। ਸੋ ਕਈ ਸਾਡੇ ਭੇਖ ਵਿੱਚ ਵੀ ਇਹੋ ਜਿਹੇ ਡੁਪਲੀਕੇਟ ਆ ਗਏ ਨੇ, ਜਿੱਦਾਂ ਮੇਰਾ ਵੀਰ ਇੱਕ ਬਟਾਲੇ ਤੋਂ ਪ੍ਰੈਸ ਰਿਪੋਰਟਰ ਨੇ, ਬੜੇ ਨਿਧੜਕ ਨੇ, ਰਿਸ਼ਪਾਲ ਸਿੰਘ ਬਿੱਟੂ, ਉਹਨਾਂ ਦੇ ਇੱਕ ਡੁਪਲੀਕੇਟ ਨਿਹੰਗ ਬੈਠਾ, ਜਿਹਦੀਆਂ ਬੀਜੇਪੀ ਦੇ ਨਾਲ ਫੋਟੋਆਂ ਵੀ ਨਿਕਲੀਆਂ ਨੇ। ਮੈਂ ਕਹਿੰਦਾ ਲੱਖ ਦੀ ਲਾਹਨਤ ਹੈ ਤੇਰੇ ਬਾਣੇ ਨੂੰ ਨਹੀਂ ਕਹਿੰਦਾ ਮੈਂ, ਤੈਨੂੰ ਕਹਿੰਦਾ ਜਿਹੜਾ ਬਿੱਟੂ ਵੀਰ ਦੇ ਨਾਲ ਬੈਠਾ ਹੋਇਆ। ਉਹ ਵੇਖੋ ਕਿੱਡੇ ਭੈੜੇ ਇਲਜ਼ਾਮ ਲਾ ਰਿਹਾ, ਕਹਿੰਦਾ ਜਿਹੜਾ ਅਜਨਾਲੇ ਕਾਂਡ ਹੋਇਆ ਕੁੜੀ ਤੋਂ ਹੋਇਆ, ਫਿੱਟੇ ਮੂੰਹ ਤੇਰੀ ਜੰਮਣ ਵਾਲੀ ਦਾ ਹੀ, ਜਿਹਨੇ ਤੈਨੂੰ ਜੰਮਿਆ। ਲੱਖ ਦੀ ਲਾਹਨਤ ਹੈ ਤੇਰੇ ਇਹੋ ਜਿਹੇ। ਓਏ ਤੋੜਾ ਵੀ ਲਾਹ ਦੇ ਤੇ ਦਮਾਲਾ ਵੀ ਵਧਾ ਦੇ, ਚੋਲਾ ਪਾਉਣ ਦਾ ਤੂੰ ਹੱਕਦਾਰ ਨਹੀਂ। ਐਵੇਂ ਜਿਹੀਆਂ ਗੱਲਾਂ ਨਹੀਂ ਕਰੀਦੀਆਂ। ਉਹ ਤੇ ਬਟਾਲੇ ਦੇ ਲਾਗੇ ਸਿੰਘ ਆ, ਜਿਹਦੇ ਕਰਕੇ ਉਹ ਗਏ ਸੀ ਛਡਾਉਣ ਵਾਸਤੇ। ਠੀਕ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਉਹ ਜਿਹੜਾ ਸਮਾਂ ਆਪ ਲੈ ਕੇ ਉਹਨਾਂ ਦੀ ਰਜ਼ਾ ਵਿੱਚ ਆਇਆ, ਪਰ ਇਹੋ ਜਿਹੀ ਗੱਲ ਕਦੀ ਨਾ ਕਰੋ ਜਿਹੜੀ ਝੂਠ ਹੈ। ਕਿਸੇ ਦੇ ਜੇ ਉੱਪਰ ਝੂਠਾ ਇਲਜ਼ਾਮ ਲਾਉਣਾ। ਭਾਈ ਅੰਮ੍ਰਿਤ ਛਕਾ ਰਿਹਾ ਸੀ, ਨਸ਼ੇ ਛਡਾ ਰਿਹਾ ਸੀ। ਜਿਹੜਾ ਸਰਕਾਰਾਂ ਦਾ ਕੰਮ ਹੈ, ਜਿਹੜਾ ਸਾਡੇ ਜਥੇਦਾਰਾਂ ਦਾ ਕੰਮ ਆ ਅੰਮ੍ਰਿਤ ਛਕਾਉਣਾ, ਸਰਕਾਰਾਂ ਦਾ ਕੰਮ ਆ ਨਸ਼ੇ ਛਡਾਉਣਾ, ਸਰਕਾਰਾਂ ਦਾ ਨਸ਼ੇ ਤੋਂ ਮੁਕਤ ਕੰਮ ਕਰਾਉਣਾ ਹੈ, ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਕੀਤਾ। ਤਾਂ ਕਰਕੇ 4 ਲੱਖ ਦੀ ਲੀਡ ਨਾਲ ਜਿੱਤੇ। ਹੋਰ ਲੋਕਾਂ ਨੂੰ ਕੀ ਚਾਅ ਪਿਆ ਭਾਈ?
ਹੂੰ।
ਮੈਂ ਕਹਿੰਦਾ ਕਿ ਸਰਕਾਰ ਨੂੰ ਇਹੋ ਚਿੰਤਾ ਵੀ ਕਿਤੇ ਆਉਣ ਵਾਲੀ ਇਹਦੀ ਸਰਕਾਰ ਨਾ ਹੋਵੇ। ਤੁਸੀਂ ਕਿਉਂ ਚਿੰਤਾ ਕਰਦੇ ਹੋ? ਤੁਸੀਂ ਕੰਮ ਕਰੋ ਆਪਣਾ ਸਰਕਾਰੇ। ਤੁਸੀਂ ਇਹੋ ਜਿਹਾ ਕੰਮ ਕਰੋ, ਇਹੋ ਜਿਹਾ ਭਗਵੰਤ ਮਾਨ ਜੀ ਕੰਮ ਕਰੋ, ਘਰ ਘਰ 'ਚ ਇਹ ਗੱਲ ਕੋਈ ਹਰ ਬੰਦਾ ਕਵੇ, ਓਏ ਭਗਵੰਤ ਮਾਨ ਵਰਗਾ ਬੰਦਾ ਨਾ ਆਇਆ ਤੇ ਨਾ ਆਉਣਾ। ਇਹੋ ਜਿਹਾ ਕੰਮ ਕਰੋ ਯਾਰ।
ਇਹੋ ਜਿਹਾ ਕੰਮ ਨਾ ਕਰੋ ਵੀ ਤੁਸੀਂ ਇੱਕ ਸੀਟ ਤੋਂ ਘਬਰਾ ਕੇ ਤੇ ਝੂਠੇ ਨਜਾਇਜ਼ ਕੇਸ ਪਾ ਕੇ ਅੰਦਰ ਕਰ ਦਿਓ। ਨਾ, ਇਹੋ ਜਿਹਾ ਕੰਮ ਨਹੀਂ ਕਰਨਾ। ਤੁਸੀਂ ਕਲਾਕਾਰ ਹੋ, ਰਹੇ ਹੋ, ਤੁਹਾਨੂੰ ਵੀ ਪਤਾ ਜਦੋਂ ਤੁਸੀਂ ਥੱਲੋਂ ਉੱਠੇ ਹੋ ਨਾ, ਭਾਵੇਂ ਤੁਸੀਂ ਮਾਸਟਰ ਜੀ ਦੇ ਬੇਟੇ ਹੋ, ਪਰ ਤੁਸੀਂ ਥੱਲੋਂ ਉੱਠੇ ਹੋ, ਤੁਹਾਨੂੰ ਵੀ ਪਤਾ ਕਿ ਥੱਲੋਂ ਉੱਠ ਕੇ ਉੱਪਰ ਜਾਣਾ ਕਿਵੇਂ ਆ। ਸੋ ਤੁਸੀਂ ਸਾਰੀਆਂ ਗੱਲਾਂ ਨੂੰ ਸਮਝਦੇ ਹੋ। ਤੁਹਾਨੂੰ ਇਹ ਰਿਕੁਐਸਟ ਹੈ, ਇਹ ਬੇਨਤੀ ਹੈ, ਇਹ ਹੁਕਮ ਹੈ ਖਾਲਸੇ ਵੱਲੋਂ ਵੀ ਭਾਈ ਨਜਾਇਜ਼ ਨਾ ਕਰੋ। ਕੀ ਪਤਾ ਤੁਹਾਨੂੰ ਅੰਮ੍ਰਿਤਪਾਲ ਦੀ ਮਾਂ ਨੇ ਵੀ ਵੋਟ ਪਾਈ ਹੋਵੇ, ਕੀ ਪਤਾ ਤੁਹਾਨੂੰ ਅੰਮ੍ਰਿਤਪਾਲ ਨੇ ਵੀ ਵੋਟ ਪਾਈ ਹੋਵੇ, ਕੀ ਪਤਾ ਤੁਹਾਨੂੰ ਉਹਦੇ ਭਰਾਵਾਂ ਨੇ ਵੀ, ਚਾਚੇ ਤਾਇਆਂ ਨੇ, ਪਿਓ ਨੇ ਵੀ ਵੋਟ ਪਾਈ ਹੋਵੇ ਵੀ ਇਹਨਾਂ ਦੋਵਾਂ ਸਰਕਾਰਾਂ ਤੋਂ ਖਫਾ ਹੋ ਗਏ ਆ, ਹੁਣ ਇਹ ਸਰਕਾਰ ਨੂੰ ਲੈ ਕੇ ਆਓ। ਉਹਨਾਂ ਨੇ ਵੀ ਤੁਹਾਡੇ ਉੱਤੇ ਹੱਕ ਜਤਾਇਆ ਵੀ ਇਹ ਸਾਡੀ ਸਰਕਾਰ ਬਣ ਰਹੀ ਹੈ। ਪਰ ਸਰਕਾਰੀ ਇਹੋ ਜਿਹਾ ਕੰਮ ਨਹੀਂ ਕਰੀਦਾ। ਇਹ ਕੰਮ ਕਰੀਏ ਵੀ ਯਾਰ ਜਿਹੜਾ ਕੰਮ ਸਰਕਾਰ ਦਾ ਸੀ ਨਾ, ਉਹ ਕੰਮ ਇਹਨਾਂ ਨੇ ਕੀਤਾ। ਮੈਨੂੰ ਇੱਕ ਗੱਲ ਲੰਬੀ ਹੁੰਦੀ ਜਾ ਰਹੀ ਹੈ। ਇੱਕ ਵਾਰ ਨਾ ਇੰਗਲੈਂਡ ਦੇ ਵਿੱਚ ਕਾਲਿਆਂ ਨੇ ਹਮਲਾ ਕੀਤਾ ਵੱਡੇ ਵੱਡੇ ਵੇਅਰ ਹਾਊਸਾਂ 'ਚ ਤੇ ਬੜੀ ਵੱਧ ਟੁੱਕ ਵੀ ਸ਼ੁਰੂ ਕੀਤੀ, ਲੁੱਟ ਮਾਰ ਸ਼ੁਰੂ ਕੀਤੀ। ਤੇ ਉਸ ਵਕਤ ਅਸੀਂ ਚੈਨਲ ਤੋਂ ਅਨਾਉਂਸ ਕੀਤਾ ਸੀ, ਜਿਨ੍ਹਾਂ ਸਿੱਖਾਂ ਦੇ ਘਰ ਵਿੱਚ ਤਲਵਾਰਾਂ ਨੇ ਤੇ ਜਿਨ੍ਹਾਂ ਸਿੱਖਾਂ ਦੇ ਕੋਲ ਡਾਂਗਾਂ ਨੇ, ਕੁਛ ਲੈ ਕੇ ਗੁਰੂ ਘਰਾਂ 'ਚ ਜਾਓ ਤੇ ਕੁਛ ਆਪਣੇ ਘਰਾਂ ਦੀ ਰਖਵਾਲੀ ਕਰੋ। ਦੋ ਦੋ ਜਣੇ ਘਰਾਂ 'ਚ ਰਹਿ ਜਾਓ ਤੇ ਦੋ ਦੋ ਜਣੇ ਗੁਰੂ ਘਰ, ਮੰਦਰਾਂ 'ਚ, ਮਸਜਿਦਾਂ 'ਚ, ਇਹ ਚਰਚਾਂ ਦੇ ਵਿੱਚ ਚਲੇ ਜਾਓ। ਅਸੀਂ ਉਸ ਵਕਤ ਇਹ ਪਹਿਰਾ ਦਿੱਤਾ ਸੀ ਤੇ ਬ੍ਰਿਟਿਸ਼ ਗਵਰਨਮੈਂਟ ਦੇ ਜਿਹੜਾ ਪ੍ਰੈਜ਼ੀਡੈਂਟ, ਪ੍ਰਧਾਨ ਮੰਤਰੀ, ਉਹਨੇ ਅਗਲੇ ਦਿਨ ਸਿੱਖਾਂ ਦਾ, ਭਾਰਤ ਦਾ thank you ਕੀਤਾ ਕਿ ਤੁਸੀਂ ਸਰਕਾਰ ਦਾ ਪੈਸਾ ਬਚਾਇਆ। ਤੇ ਗੋਰੇ ਵੀ ਸਿੱਖਾਂ ਵੱਲ ਵੇਖ ਕੇ, BBC news ਤੇ ਵੇਖ ਕੇ ਨਾ, ਗੋਰਿਆਂ ਨੇ ਆਪਣੇ ਪੀਜ਼ੇ ਕੱਟਣ ਵਾਲੇ ਨਾਈਫਾਂ ਲੈ ਕੇ ਬਾਹਰ ਆ ਗਏ ਸਨ ਵੀ ਅਸੀਂ ਘਰ ਆਪਣੇ ਖੁਦ ਆਪ ਮੁਖਤਿਆਰੀ ਕਰੀਏ, ਆਪਣੇ ਘਰਾਂ ਨੂੰ ਖੁਦ ਬਚਾਈਏ। ਉਸ